ਅੰਦੋਲਨ ਨੂੰ ਲੈ ਕੇ ਅੱਜ ਕੇਸ ਜਿਹੜਾ ਉਹ ਹਾਈ ਕੋਰਟ ਦੇ ਵਿੱਚ ਅਪੇਅਰ ਹੋਇਆ ਔਰ ਕੀ ਕੁਝ ਉਹਦੇ ਵਿੱਚ ਖਾਸ ਰਿਹਾ, ਕਿਉਂਕਿ ਸਿੱਧੇ ਤੌਰ ਦੇ ਉੱਪਰ ਗੱਲ ਆ ਰਹੀ ਹੈ ਕਿ ਕਿਸਾਨੀ ਅੰਦੋਲਨ ਨੂੰ ਲੈ ਕੇ ਜਿੱਥੇ ਖਾਸ ਤੌਰ ਦੇ ਉੱਪਰ ਕਿਸਾਨਾਂ ਨੂੰ ਪੰਜਾਬ ਪੁਲਿਸ ਔਰ ਹਰਿਆਣਾ ਪੁਲਿਸ ਨੂੰ ਝਾੜ ਪਈ ਹੈ ਕਿ ਉਹਨਾਂ ਵੱਲੋਂ ਸਿੱਧੇ ਤੌਰ ਦੇ ਉੱਪਰ ਜਿਹੜਾ ਅੰਦੋਲਨ ਹੈ ਉਸ ਨੂੰ ਸਾਂਭ ਸੰਭਾਲ ਨਹੀਂ ਕੀਤੀ ਗਈ, ਲਾਅ ਦੀ ਸਥਿਤੀ ਹੈ ਉਸ ਨੂੰ ਨਹੀਂ ਸਾਂਭਿਆ ਗਿਆ। ਲੇਕਿਨ ਉਸ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਅਦਾਲਤ ਵੱਲੋਂ ਕਿਸਾਨਾਂ ਨੂੰ ਵੀ ਝਾੜ ਪਾਈ, ਕਿਉਂਕਿ ਜਿੱਥੇ ਤੱਕ ਹਰਿਆਣਾ ਪੁਲਿਸ ਵੱਲੋਂ ਵੀਡੀਓਗ੍ਰਾਫੀ ਸੀ, ਫੋਟੋਗ੍ਰਾਫੀ ਜਿਹੜੀ ਉਹ ਪੇਸ਼ ਕੀਤੀ ਗਈ ਅਦਾਲਤ ਸਾਹਮਣੇ, ਤਾਂ ਉਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਛੋਟੇ ਬੱਚੇ ਔਰ ਮਹਿਲਾਵਾਂ ਜਿਹੜੀਆਂ ਸੀ ਉਹ ਅੰਦੋਲਨ ਦੇ ਵਿੱਚ ਸਾਹਮਣੇ ਖੜੀਆਂ ਨਜ਼ਰ ਆਈਆਂ ਔਰ ਮੂੰਹ ਬੰਨੇ ਹੋਏ ਸੀ, ਜਿਸ ਤੋਂ ਬਾਅਦ ਇਹ ਹਾਈ ਕੋਰਟ ਵੱਲੋਂ ਸਿੱਧੇ ਤੌਰ ਦੇ ਉੱਪਰ ਕਿਹਾ ਗਿਆ ਕਿ ਜਿਹੜੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਪੜ੍ਹਨਾ ਚਾਹੀਦਾ, ਸਕੂਲਾਂ ਦੇ ਵਿੱਚ ਹੋਣਾ ਚਾਹੀਦਾ। ਔਰ ਉੱਥੇ ਹੀ ਹੁਣ ਗੱਲਬਾਤ ਕਰਦੇ ਹਾਂ ਉਦੇ ਪ੍ਰਤਾਪ ਸਿੰਘ ਜੀ, ਕੀ ਕੁਝ ਜਿਹੜਾ ਖਾਸ ਅੰਦਰ ਰਿਹਾ, ਕੀ ਗੱਲਬਾਤ ਹੋਈ, ਆਰਗੂਮੈਂਟਸ ਹੋਈ ਔਰ ਕਮੇਟੀ ਜਿਹੜੀ ਜ਼ਿਕਰ ਹੋ ਰਿਹਾ ਸੀ ਉਹਦਾ ਕੀ ਗੱਲ ਹੈ?
ਜਿਵੇਂ ਜੀ ਅਸੀਂ ਪਿਛਲੀ ਡੇਟ ਤੇ ਐਕਸੈਸਿਵ ਫੋਰਸ ਦਾ ਇਸ਼ੂ ਉਠਾਇਆ ਸੀਗਾ, ਉਹ 'ਤੇ ਜੱਜ ਸਾਹਿਬ ਨੇ ਅੱਜ ਪੁੱਛਿਆ ਆ ਵੀ ਤੁਸੀਂ ਕਿਹੜੇ ਕਿਹੜੇ ਵੈਪਨ ਯੂਜ਼ ਕਰ ਰਹੇ ਹੋ ਇੰਨੀ ਬਰੂਟਲੀ ਜਿਹਦੇ ਨਾਲ ਕਿਸਾਨ ਇੰਜਰ ਹੋ ਰਹੇ ਆ, ਵੈਪਨਸ ਦੀ ਲਿਸਟ ਦਿਓ ਤੇ ਜਿਹੜੇ ਜਿਹੜੇ ਬੁਲੇਟਸ ਯੂਜ਼ ਕਰ ਰਹੇ ਹੋ ਉਹ ਵੀ ਦੱਸੋ। ਬੁਲੇਟਸ 'ਤੇ ਇਹਨਾਂ ਨੇ ਐਫੀਡੈਵਿਟ 'ਚ ਕਿਹਾ ਸੀ ਵੀ ਅਸੀਂ ਰਬੜ ਬੁਲੇਟ ਯੂਜ਼ ਕਰ ਰਹੇ ਹਾਂ, ਬਟ ਇੱਕ ਆਫੀਸਰ ਅਪੀਅਰ ਹੋ ਰਿਹਾ ਸੀ ਉੱਥੇ ਡੀਐਸਪੀ, ਉਹਨੇ ਕਿਹਾ ਵੀ ਅਸੀਂ ਪਲਾਸਟਿਕ ਪੈਲੇਟ ਯੂਜ਼ ਕਰ ਰਹੇ ਹਾਂ। ਤੇ ਜਿਹੜੀ ਪੈਲੇਟ ਹੁੰਦੀ ਹੈ ਉਹ ਚਾਹੇ ਪਲਾਸਟਿਕ ਦੀ ਹੋਵੇ ਚਾਹੇ ਉਹ ਮੈਟਲ ਦੀ ਹੋਵੇ, ਯੂਜ਼ ਉਹ ਫਾਇਰ ਹੁੰਦੀ ਹੈ ਇੱਕ ਬਕਸ਼ੋਟ ਤੋਂ, ਬਕਸ਼ੋਟ ਹੁੰਦਾ ਹੈ ਕਾਰਤੂਸ, ਤੇ use of that buckshot is forbidden by the Punjab Police rule. ਅਸੀਂ ਉੱਥੇ ਇਹ ਕੰਟੈਂਸ਼ਨ ਰੱਖੀ ਤੇ ਜੱਜ ਸਾਹਿਬ ਨੇ ਉਹਨੂੰ ਅਫਸਰ ਨੂੰ ਇਹ ਪੁੱਛਿਆ ਵੀ ਕਿਆ ਇਹ ਮੈਟਲ ਦੀ ਪੈਲੇਟਸ ਆ ਜਿਹੜੀ ਇਹ ਕੋਟਿਡ ਵਿਦ ਪਲਾਸਟਿਕ ਆ, ਬਟ ਉਹਨਾਂ ਕੋਲ ਜਵਾਬ ਨਹੀਂ ਆਇਆ ਕੋਈ। ਤੇ ਸੈਕਿੰਡ ਜਿਹੜੇ ਕਿਸਾਨ ਦੀ ਡੈਥ ਹੋਈ ਸੀ ਉਹਦੇ ਤੇ ਇੱਕ ਕਮੇਟੀ ਬਣੀ ਹੈ ਜਿਹੜੀ judicial ex ਜੱਜ ਆਫ ਆਨਰੇਬਲ ਹਾਈ ਕੋਰਟ ਦਾ ਉਹਨਾਂ ਨੂੰ ਲੀਡ ਕਰਨਗੇ ਤੇ ਏਡੀਜੀਪੀ ਲੈਵਲ ਦੇ ਅਫਸਰ ਦੋ ਪੰਜਾਬ ਤੇ ਹਰਿਆਣੇ ਦੇ ਅਸਿਸਟ ਕਰਨਗੇ ਉਹਨੂੰ।
ਔਰ ਕਿਸਾਨਾਂ ਨੂੰ ਵੀ ਸੁਣਿਆ ਵੀ ਝਾੜ ਪਈ ਔਰ ਦੂਜੇ ਪਾਸੇ ਪੰਜਾਬ ਔਰ ਹਰਿਆਣਾ ਸਰਕਾਰ ਨੂੰ ਵੀ ਤੁਹਾਡੇ ਕੋਲ ਸਥਿਤੀ ਸਾਂਭੀ ਨਹੀਂ ਗਈ ਔਰ ਕਿਸਾਨਾਂ ਨੂੰ ਇਹ ਕਿਹਾ ਗਿਆ ਵੀ ਤੁਸੀਂ ਬੱਚਿਆਂ ਨੂੰ ਔਰ ਜਿਹੜੀਆਂ ਵੂਮੈਨਸ ਨੇ ਉਹਨਾਂ ਨੂੰ ਅੱਗੇ ਕਰਿਆ ਹੋਇਆ।
ਹਾਂਜੀ, ਉਹ ਬੱਚਿਆਂ ਦਾ ਇਸ਼ੂ ਉੱਠਿਆ ਸੀ, ਉਹ ਜੱਜ ਸਾਹਿਬ ਨੂੰ ਇੱਕ ਫੋਟੋ ਤੋਂ ਪਰਯੂਜ਼ ਕਰਿਆ ਵੀ ਇੱਕ ਐਲਬਮ ਰੱਖੀ ਸਟੇਟ ਆਫ ਹਰਿਆਣਾ ਨੇ ਇਹਨਾਂ ਕੋਲ, ਇਹ ਬੱਚੇ ਆ, ਇਹ ਵੈਪਨ ਆ, ਬਟ ਜਿਹੜਾ ਵੀ ਕੋਈ ਵੀ ਇਲੈਕਟ੍ਰੋਨਿਕ ਐਵੀਡੈਂਸ ਹੁੰਦਾ ਆ ਉਹ ਪ੍ਰੋਡਿਊਸ ਹੁੰਦਾ ਆ, it can be produced before the court or can be acted upon by the court after if it is supported by the certificate of 65B of Evidence Act. ਤੇ ਉਹਦੇ ਉਹ ਕੋਈ ਨਹੀਂ ਸੀਗਾ, ਉਹ ਅਸੀਂ ਹਲੇ ਨੈਕਸਟ ਡੇਟ ਤੇ ਉਹਨੂੰ ਵੀ ਕਾਊਂਟਰ ਕਰਾਂਗੇ ਤੇ ਅਗਲੀ ਡੇਟ ਤੇ ਉਹਦੇ ਵੀ।
ਅਗਲੀ ਹੁਣ ਤਰੀਕ ਕਦੋਂ ਦੀ ਪਈ ਔਰ ਖਾਸ ਤੌਰ ਦੇ ਉੱਪਰ ਅੱਜ ਜਿਹੜੇ ਜ਼ਿਕਰ ਹੋਇਆ ਇਹਦੇ ਵਿੱਚ ਲੱਗਦਾ ਵੀ ਕਿਸਾਨ ਜਿਹੜੇ ਨੇ ਉਹ ਅੰਦੋਲਨ ਜਿਹੜਾ ਰੁਕਣ ਨੂੰ ਕਿਹਾ ਗਿਆ ਜਾਂ ਉਹਨਾਂ ਨੂੰ ਸਥਗਿਤ ਕਰਨ ਦੇ ਲਈ ਕਿਹਾ ਗਿਆ?
ਜੀ ਨਹੀਂ, ਇਹੋ ਜਿਹੀ ਤਾਂ ਕੋਈ ਟਿੱਪਣੀ ਨਹੀਂ ਹੈਗੀ, ਬਟ ਸਥਗਿਤ ਸੁਗਿਤ ਦੀ ਤਾਂ ਕੋਈ ਟਿੱਪਣੀ ਨਹੀਂ ਹੈ, ਬਟ ਹਲੇ ਨੈਕਸਟ ਡੇਟ ਅਸੀਂ ਵੈਰੀਫਾਈ ਕਰਕੇ ਆਰਡਰ ਤੋਂ ਪੜ੍ਹ ਕੇ ਦੱਸਾਂਗੇ।
ਇੱਕ FIR ਦਾ ਜ਼ਿਕਰ ਹੋਇਆ ਸੀ, ਜਿਹੜੀ 0 ਨੰਬਰ FIR 0 ਕੀਤੀ ਗਈ, ਤਾਂ ਉਹਦੇ ਵਿੱਚ ਕੀ ਖਾਸ ਹੋਇਆ ਵੀ ਉਹਨਾਂ ਨੇ ਕੋਈ ਜਗ੍ਹਾ ਡਿਸਾਈਡ ਕੀਤੀ ਵੀ ਕਿਹੜੀ ਜੁਰਿਸਡਿਕਸ਼ਨ ਚ ਆਉਂਦੀ ਜਾਂ ਨਹੀਂ ਹਾਲੇ ਤੱਕ?
ਜ਼ੀਰੋ ਨੰਬਰ ਹੀ ਆ। ਉਹਦੇ ਲਈ ਇਹ ਕਮਿਸ਼ਨ ਬਣੀ ਹੈ ਤੇ ਜੁਰਿਡਿਕਸ਼ਨ ਦਾ ਜਿਹੜਾ ਇਸ਼ੂ ਸੀਗਾ, ਉਹ ਜੁਰਿਡਿਕਸ਼ਨ ਚਾਹੇ ਓਫੈਂਸ ਇੱਥੇ ਹੋਇਆ ਹੋਵੇ ਚਾਹੇ ਓਫੈਂਸ ਬੀ ਪਲੇਸ 'ਤੇ ਹੋਇਆ ਹੋਵੇ, ਜਿਹੜੇ ਕੰਸੀਕੁਐਂਸਿਸ ਜੇ ਕਿੱਥੇ ਐਨਸ਼ੂ ਕਰ ਰਹੇ ਆ ਉਹਦੇ, ਉਹ ਕੰਸੀਕੁਐਂਸਿਸ ਦੇ ਬੇਸ 'ਤੇ ਕੋਈ ਵੀ ਇਨਵੈਸਟੀਗੇਸ਼ਨ ਏਜੰਸੀ ਉਹਨੂੰ ਇਨਕੁਆਇਰ ਕਰ ਸਕਦੀ ਆ ਅਤੇ ਕੋਈ ਵੀ ਟਰਾਇਲ ਹੋ ਜੇ ਤੇ ਉਹ ਵੀ ਕੋਈ ਬਾਰ ਨਹੀਂ ਹੁੰਦਾ, ਉਹ ਵੀ ਟਰਾਇਲ ਵੀ ਕੋਈ ਗਲਤ ਨਹੀਂ ਹੁੰਦਾ ਉਹ।
ਸ਼ੁਭਕਰਨ ਦੀ ਮੌਤ ਤੇ ਵੀ ਜਿਹੜੀ ਕਮੇਟੀ ਬਣ ਗਈ ਹੁਣ,
ਹਾਂਜੀ, ਬਣੀ ਆ। ਉਸ 'ਚ ਇੱਕ ਜੱਜ ਸਾਹਿਬ ਆ ਆਪਣੇ ਔਰ ਦੋ ADGP level ਦੇ ਅਫਸਰ ਆ ਅਤੇ ਉਹ ਜੱਜ ਸਾਹਿਬ ਉਹਨਾਂ ਨੂੰ ਹੈੱਡ ਕਰਨਗੇ।
ਖਾਸ ਤੌਰ ਤੇ ਪਰ ਉਹਦੇ ਵਿੱਚ ਕੀ ਡਿਸਕਵਰ ਕੀ ਹੋਊਗਾ ਵੀ ਮੌਤ ਕਿੱਥੇ ਹੋਈ, ਕਿੱਦਾਂ ਹੋਈ ਜਾਂ ਕੋਈ ਹੋਰ?
ਸਾਰਾ ਕੁਝ ਹੀ ਉਸ 'ਚ ਹੀ ਹੋਊਗਾ। ਹੁਣ ਇਹ ਜਿਹੜੀ ਇਨਵੈਸਟੀਗੇਸ਼ਨ ਪਹਿਲਾਂ ਪੁਲਿਸ ਨੇ ਕਰਨੀ ਸੀ, ਹੁਣ ਸਾਰਾ ਉਹ ਕਮਿਸ਼ਨ ਕਰੂਗੀ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦੇ ਸੀਗੇ, ਕਿਉਂਕਿ ਅੱਜ ਖਾਸ ਤੌਰ ਦੇ ਉੱਪਰ ਇੱਕ ਵੱਡਾ ਕਿਹੜਾ ਕਹਿ ਲਈਏ ਵੀ ਇਤਿਹਾਸਿਕ ਦਿਨ ਵੀ ਸੀਗਾ ਕਿਸਾਨੀ ਅੰਦੋਲਨ ਦੇ ਲਈ। ਅੱਜ ਜਾਂਚ ਹੋਣੀ ਹੈ ਇੱਕ ਤਰੀਕੇ ਦੀ, ਜਿਹੜੀ ਅੰਦੋਲਨ ਦੇ ਵਿੱਚ ਅਦਾਲਤ ਦੇ ਵਿੱਚ ਸੁਣਵਾਈ ਹੋਈ ਹੈ। ਸੁਣਵਾਈ ਦੇ ਵਿੱਚ ਕੀ ਕੁਝ ਖਾਸ ਰਿਹਾ, ਕਿਉਂਕਿ ਪੁਲਿਸ ਨੂੰ ਵੀ ਝਾੜ ਪਈ ਔਰ ਦੂਸਰੇ ਪਾਸੇ ਕਿਸਾਨਾਂ ਨੂੰ ਵੀ। ਤਾਂ ਹੁਣ ਦੇਖਣਾ ਹੋਵੇਗਾ ਅਗਲੀ ਤਰੀਕ ਦੇ ਵਿੱਚ ਕੀ ਕੁਝ ਫੈਸਲਾ ਨਿਕਲ ਕੇ ਸਾਹਮਣੇ ਆਉਂਦਾ ਹੈ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera TV, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।